ਪੈ ਹੋਰ ਨਾ।
ਧੁੰਦ ਅੱਜ ਜ਼ਿਆਦੇ ਆ ਤੇ ਠੰਡ ਤੋਂ ਰਾਹਤ ਪਾਉਣ ਲਈ ਧੂਣੀਆਂ ਚੱਲ ਰਹੀਆਂ ਥਾਂ ਥਾਂ ਤੇ। ਉਹ ਮੁੰਡਾ ਸਰੀਰ ਗਰਮ ਕਰੀ ਜਾਂਦਾ ਗੰਜੀ ਦਾ।
ਦਵਾਲ ਦਵਾਲ ਸਾਈਕਲ
ਸ਼ਨੀ, ਫਿਰ ਕਬੂਤਰ ਛੱਡੇ ਕਿ ਨਹੀਂ ਅੱਜ? ਠੰਡ ਆ, ਕਬੂਤਰਾਂ ਨੂੰ ਵੀ ਠੰਡ ਲੱਗਦੀ ਆ।
ਇੱਧਰ ਵੀ ਸਰੀਰ ਗਰਮ ਹੋਈ ਜਾਂਦਾ।
ਹੂੰ, ਹਾਂ।
ਇਹ ਤਾਂ ਬੁਰਾ ਬਾਬਾ।
ਮੈਡੀਸਨ ਦੇਸੀ।
ਕਿਉਂ, ਵੀਡੀਓ ਬਣਾ ਕੇ ਦੇਈ ਜਾਣਾ ਨੈਟ ਤੇ?
ਨਹੀਂ, ਨੈਟ ਨੂਟ ਤੇ ਤਾਂ ਕਾਹਦਾ।
ਨਹੀਂ ਨਹੀਂ, ਤੇਰੀ ਨਹੀਂ, ਇੱਧਰ।
ਆਹੋ, ਜੇ ਬਣੀ ਵੀ ਜਾਊਗੀ ਤਾਂ ਵੀ ਕੋਈ ਖਤਰਾ।
ਗੱਡੀ ਸਾਰੇ ਸੂਬੇ ਪਾਸ ਆ।
ਆ ਚੱਲ ਆਵੇ ਰਿਹਾ, ਆਵੇ ਰਿਹਾ, ਇਹਨੂੰ ਬਾਅਦ ਵਿੱਚ ਰੱਖਾਂਗੇ ਓਏ ਆ।
ਬਾਅਦ ਵਿੱਚ ਇਹ ਰੱਖਾਂਗੇ। ਆ ਕੀ
ਵਾਲੀ ਗੱਲ ਹੀ ਹੈ ਯਾਰ।
ਨਹੀਂ, ਤੁਸੀਂ ਨਾ ਵਾਲੀ ਗੱਲ ਆ, ਪਟਾਕੇ ਛੱਡ ਦੇ।
ਪੱਤੇ ਰੱਖ ਤੇ ਕਰਕੇ ਉਹਦੇ ਨਾਲ ਹੋ ਗਿਆ ਕੰਮ ਇਹ।
ਚਲੋ ਅੱਖ ਖੁੱਲ ਕੇ।
ਹਾਂ, ਗੇੜਾ ਕੱਢਾਂ ਮਾੜਾ ਬਇਆ ਫਟੀ ਦੇ।
ਘਰੀਟੇ ਹਣਾਨੇ ਭਾਊਗਾ।
ਰੀੜ ਦੀ।